ਤੇ ਕੈਨੇਡਾ 'ਚ ਇੱਕ ਪੰਜਾਬੀ ਕੁੜੀ ਭੇਦ ਭਰੇ ਹਾਲਾਤਾਂ 'ਚ ਲਾਪਤਾ ਹੋ ਗਈ ਹੈ। ਪੰਦਰਾਂ ਜਨਵਰੀ ਤੋਂ ਇਸ ਪੰਜਾਬੀ ਕੁੜੀ ਸੰਦੀਪ ਕੌਰ ਦਾ ਕੋਈ ਵੀ ਪਤਾ ਟਿਕਾਣਾ ਨਹੀਂ ਮਿਲ ਰਿਹਾ। ਉਧਰ ਇਸ ਘਟਨਾ ਤੋਂ ਬਾਅਦ ਪਰਿਵਾਰ 'ਚ ਸੋਗ ਦੀ ਲਹਿਰ ਫੈਲ ਗਈ ਹੈ। ਪਰਿਵਾਰ ਆਪਣੀ ਬੇਟੀ ਦੇ ਮਾਮਲੇ 'ਚ ਉੱਚ ਪੱਧਰੀ ਜਾਂਚ ਦੀ ਮੰਗ ਕਰ ਰਿਹਾ ਹੈ। ਉੱਥੇ ਹੀ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਨੂੰ ਵੀ ਪਰਿਵਾਰ ਇਸ ਮਾਮਲੇ 'ਚ ਦਖਲ ਦੇਣ ਦੀ ਗੁਹਾਰ ਲਗਾ ਰਿਹਾ ਹੈ। ਤੇ ਬਠਿੰਡਾ ਦੇ ਪਿੰਡ ਸੰਦੋਹਾ ਦੀ ਸੰਦੀਪ ਕੌਰ ਪਿਛਲੇ ਪੰਦਰਾਂ ਜਨਵਰੀ ਤੋਂ ਭੇਦ ਭਰੇ ਹਾਲਾਤਾਂ 'ਚ ਲਾਪਤਾ ਹੋ ਗਈ ਹੈ। ਸੰਦੀਪ ਕੌਰ ਪਿਛਲੇ ਕਈ ਸਾਲਾਂ ਤੋਂ ਕੈਨੇਡਾ 'ਚ ਰਹਿ ਰਹੀ ਸੀ। ਮਾਪਿਆਂ ਅਤੇ ਨਾਨਕਿਆਂ ਨੇ ਰਲ ਮਿਲ ਕੇ ਆਪਣੀ ਜ਼ਮੀਨ ਵੇਚਣ ਤੋਂ ਬਾਅਦ ਉਸ ਨੂੰ ਵਿਦੇਸ਼ ਭੇਜਿਆ ਸੀ ਤਾਂ ਕਿ ਘਰ ਦੀ ਗਰੀਬੀ ਦੂਰ ਕੀਤੀ ਜਾ ਸਕੇ। ਪਰ ਹੁਣ ਪਰਿਵਾਰਕ ਮੈਂਬਰਾਂ ਮੁਤਾਬਕ ਸੰਦੀਪ ਕੌਰ ਪਿਛਲੇ ਪੰਦਰਾਂ ਜਨਵਰੀ ਤੋਂ ਭੇਦ ਭਰੇ ਹਾਲਾਤਾਂ 'ਚ ਗਾਇਬ ਹੋ ਗਈ ਹੈ। ਪਰਿਵਾਰ ਨੇ ਦਾਅਵਾ ਕੀਤਾ ਹੈ ਕਿ ਪੁਲਿਸ ਅਫਸਰਾਂ ਨਾਲ ਉਹਨਾਂ ਦੀ ਗੱਲਬਾਤ ਹੋਈ ਹੈ। ਇਹ ਕੈਨੇਡਾ ਪੁਲਿਸ ਨੇ ਇਹ ਦਾਅਵਾ ਕੀਤਾ ਹੈ ਕਿ ਸੰਦੀਪ ਕੌਰ ਬੀਚ ਤੇ ਲਹਿਰਾਂ ਆਉਣ ਕਾਰਨ ਪਾਣੀ 'ਚ ਡੁੱਬ ਗਈ ਹੈ। ਹਾਲਾਂਕਿ ਪਰਿਵਾਰ ਨੂੰ ਇਸ ਗੱਲ ਤੇ ਯਕੀਨ ਨਹੀਂ ਹੋ ਰਿਹਾ, ਜਿਸ ਕਾਰਨ ਪਰਿਵਾਰ ਨੇ ਹੁਣ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਤੋਂ ਮਾਮਲੇ 'ਚ ਦਖਲ ਦੇਣ ਅਤੇ ਉਹਨਾਂ ਦੀ ਬੇਟੀ ਦਾ ਪਤਾ ਲਗਾਉਣ ਦੀ ਮੰਗ ਕੀਤੀ ਹੈ।
ਜਿਹੜੀ ਸੰਦੀਪ ਸਿੰਘ ਲੜਕੀ ਹੈ ਜੀ, ਉਹ ਪਰਿਵਾਰ ਦੇ ਵਿੱਚੋਂ ਮੇਰੀ ਭਤੀਜੀ ਲੱਗਦੀ ਸੀ। ਪਰਿਵਾਰ ਬਹੁਤ ਵੱਡੇ ਸਦਮੇ ਦੇ ਵਿੱਚ ਹੈ ਜੀ। ਹਰ ਇੱਕ ਪਰਿਵਾਰ ਦੇ ਵਿੱਚ ਬੱਚੇ ਨੂੰ ਭੇਜਣਾ ਬਾਹਰਲੇ ਦੇਸ਼ ਦੇ ਵਿੱਚ ਕੋਈ ਸੌਖੀ ਗੱਲ ਨਹੀਂ ਹੈ। ਬੜਾ ਕਰਜ਼ਾ ਚੱਕ ਕੇ ਜ਼ਮੀਨ ਜਿਹੜੀ ਆਪਾਂ ਧੀਆਂ ਪੁੱਤਾਂ ਦੇ ਲਈ ਬਣਾਉਂਦੇ ਆ, ਉਹਨੂੰ ਵੇਚ ਕੇ, ਇੱਕ ਆਪਦੀ ਹਿੱਸਾ ਸਰੀਰ ਦਾ ਵੇਚ ਕੇ ਬੱਚੀ ਨੂੰ ਬਾਹਰ ਭੇਜਿਆ। ਬਹੁਤ ਸਾਰੇ ਸੁਪਨੇ ਉਸ ਬੱਚੀ ਤੋਂ ਸਾਡੇ ਪਰਿਵਾਰ ਦੇ ਸੀਗੇ, ਜੋ ਅੱਜ ਸਾਰੇ ਸਾਡੇ ਚਕਨਾ ਚੂਰ ਹੋ ਗਏ। ਬਾਹਰ ਜਦੋਂ ਇਹ ਘਟਨਾ ਬਾਰੇ ਸਾਨੂੰ ਪਤਾ ਲੱਗਿਆ, ਬਹੁਤ ਸਾਡਾ ਦੁੱਖ ਸਾਡੇ ਪਰਿਵਾਰ ਤੇ ਕਹਿਰ ਢਾਹ ਗਿਆ ਜੀ। ਬੱਚੀ ਦੇ ਸੁਪਨੇ, ਸਾਡੇ ਸੁਪਨੇ ਸਾਰੇ ਅਧੂਰੇ ਰਹਿ ਗਏ ਜੀ। ਪੰਜਾਬ ਸਰਕਾਰ ਤੋਂ ਤੇ ਕੇਂਦਰ ਸਰਕਾਰ ਤੋਂ ਇਹ ਮੰਗ ਕਰਦੇ ਆ ਕਿ ਸਾਡੀ ਬੱਚੀ ਦੀ ਉਧਰ ਉੱਚ ਪੱਧਰੀ ਜਾਂਚ ਹੋਵੇ, ਜੋ ਕਿ ਹਜੇ ਤੱਕ ਇਹ ਨਹੀਂ ਸਾਨੂੰ ਪਤਾ ਲੱਗ ਰਿਹਾ ਕਿ ਸਮੁੰਦਰ ਦੇ ਵਿੱਚ ਡਿੱਗ ਪਈ, ਡਿੱਗੀ ਹੈ ਜਾਂ ਨਾ ਡਿੱਗੀ ਹੈ। ਜਿਵੇਂ ਸਾਰੇ ਪਰਿਵਾਰ ਨੇ ਦੱਸਿਆ ਕਿ ਵੀ ਬਹੁਤ ਪਰੇਸ਼ਾਨ ਰਹਿ ਰਹੀ ਸੀ, ਕੀ ਗੱਲ ਦੀ ਪਰੇਸ਼ਾਨੀ ਸੀ। ਤੇ ਕੇਂਦਰ ਸਰਕਾਰ ਤੋਂ ਤੇ ਪੰਜਾਬ ਸਰਕਾਰ ਤੋਂ ਇਹ ਅਸੀਂ ਮੰਗ ਕਰਦੇ ਹਾਂ ਕਿ ਸਾਡੀ ਬੱਚੀ ਨੂੰ ਤੇ ਸਾਡੇ ਪਰਿਵਾਰ ਨੂੰ ਪੂਰੀ ਦੇਖ ਰੇਖ ਕਰਕੇ ਵਿਸ਼ਵਾਸ ਦਿਵਾਇਆ। ਅਸੀਂ ਤਾਂ ਭੋਗ ਵੀ ਨਹੀਂ ਪਾ ਸਕਦੇ ਜੀ, ਸੱਥਰ ਵੀ ਨਹੀਂ ਵਿਛਾ ਸਕਦੇ। ਅਸੀਂ ਇਸ ਕਰਕੇ ਬੈਠ ਰਹੇ ਹਾਂ ਵੀ ਬੈਠੇ ਹਾਂ ਉਹਨਾਂ ਦੀ ਗੱਲਾਂ ਤੇ ਵੀ ਇਹ ਪ੍ਰਸ਼ਾਸਨ ਨੇ ਸਾਨੂੰ ਦੱਸਿਆ, ਉਸ ਕਰਕੇ ਅਸੀਂ ਮੰਨ ਲਿਆ, ਪਰ ਸਾਨੂੰ ਉੱਚ ਪੱਧਰੀ ਜਾਂਚ ਕਰਾਈ ਜਾਵੇ। ਤੇ ਪਰਿਵਾਰ ਦਾ ਤੁਸੀਂ ਦੇਖ ਹੀ ਲਿਆ, ਘਰ ਦੇ ਵਿੱਚ ਕੋਈ ਵੀ ਜੀ ਨਹੀਂ ਹੈ, ਕੋਈ ਕੋਈ ਨੌਕਰੀ ਤੇ ਹੋਵੇ ਤੇ ਮੰਦਾ ਹਾਲ ਆ ਜੀ। ਤੇ ਅਗਰ ਜੇ ਇੱਕ ਸਰਕਾਰਾਂ ਚਾਹਣ, ਇੱਥੋਂ ਦੇ ਜਿਹੜੀ ਨੌਕਰੀਆਂ ਦਾ ਸਿਸਟਮ ਉਹ ਬੰਦ ਹੋਇਆ ਤਾਂ ਬੱਚੇ ਬੱਚੀਆਂ ਬਾਹਰ ਜਾ ਰਹੇ ਨੇ, ਤੇ ਬਾਹਰ ਜਾ ਕੇ ਵੀ ਜੇ ਇਹੋ ਜਿਹੀ ਘਟਨਾਵਾਂ ਹੋ ਜਾਣ ਤਾਂ ਉਹ ਪਰਿਵਾਰ ਦੇ ਵਿੱਚ ਕੀ ਰਹਿ ਜਾਂਦਾ ਜੀ, ਤੁਹਾਨੂੰ ਆਪ ਨੂੰ ਸਾਰਿਆਂ ਨੂੰ ਪਤਾ ਹੈ। ਬਸ ਇਹੀ ਬੇਨਤੀ ਹੈ ਜੀ ਸਾਡੀ ਤਾਂ ਕਿ ਸਾਡੀ ਪ- ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਰਲ ਮਿਲ ਕੇ ਸਾਡੀ ਬੱਚੀ ਦੀ ਜੋ ਵੀ ਹੈ ਉਧਰੋਂ ਸਹੀ ਰਿਪੋਰਟ ਸਾਡੇ ਸਾਹਮਣੇ ਪੇਸ਼ ਕਰੇ, ਤਾਂ ਜੋ ਕਿ ਅਸੀਂ ਅਗਲਾ ਕੁਛ ਨਾ ਕੁਛ ਕਰ ਸਕੀਏ।
ਤਾਂ ਪਰਿਵਾਰ ਦੀ ਮੰਨੀਏ ਤਾਂ ਪੁਲਿਸ ਨੇ ਉਹਨਾਂ ਨੂੰ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਦੀ ਬੇਟੀ ਬੀਚ ਤੇ ਆਪਣੇ ਦੋਸਤਾਂ ਨਾਲ ਫੋਟੋਆਂ ਖਿਚਵਾ ਰਹੀ ਸੀ, ਤਾਂ ਇਸ ਦੌਰਾਨ ਸਮੁੰਦਰ ਦੀਆਂ ਲਹਿਰਾਂ ਆਉਣ ਕਾਰਨ ਉਹ ਸਮੁੰਦਰ 'ਚ ਹੀ ਵਹਿ ਗਈ। ਪਰਿਵਾਰਕ ਮੈਂਬਰ ਇਸ ਮਾਮਲੇ ਤੇ ਸਵਾਲ ਚੁੱਕ ਰਹੇ ਨੇ ਅਤੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਬੇਟੀ ਕਿਵੇਂ ਗਾਇਬ ਹੋਈ, ਇਸ ਦੀ ਡੂੰਘਾਈ ਨਾਲ ਜਾਂਚ ਕੀਤੀ ਜਾਵੇ। ਹਾਲਾਂਕਿ ਪਰਿਵਾਰ ਮੁਤਾਬਕ ਉਹਨਾਂ ਦੀ ਬੇਟੀ ਨੇ ਕਰੀਬ ਤਿੰਨ ਮਹੀਨੇ ਪਹਿਲਾਂ ਆਪਣੇ ਸਾਰੇ ਸੋਸ਼ਲ ਮੀਡੀਆ ਅਕਾਊਂਟ ਬੰਦ ਕਰ ਦਿੱਤੇ ਸਨ ਅਤੇ ਪਰਿਵਾਰ ਨਾਲ ਵੀ ਉਹ ਬੇਹੱਦ ਘੱਟ ਗੱਲ ਕਰਨ ਲੱਗੀ ਸੀ, ਜਿਸ ਤੋਂ ਬਾਅਦ ਹੁਣ ਪਰਿਵਾਰ ਇਸ ਪੂਰੇ ਮਾਮਲੇ 'ਚ ਸ਼ੱਕ ਜਤਾ ਰਿਹਾ ਹੈ।
ਗੱਲ ਤਾਂ ਇਹੀ ਹੋਈ ਹੈ ਜੀ, ਉੱਥੇ ਆਪਣੀ ਗੁੜੀਆ ਜਾ ਰਹੀ ਸੀਗੀ ਜੀ, ਕਿਤੇ ਰਿਜ਼ਿਊਮ ਦੇਣ ਜਾ ਰਹੀ ਸੀ ਕੰਮ ਤੇ, ਉੱਧਰੋਂ ਵਾਪਸ ਆਉਂਦੇ ਹੋਏ ਉਹ ਕਿਤੇ ਸਮੁੰਦਰ ਦੇ ਕਿਨਾਰੇ ਰੁਕ ਗਏ ਜੀ, ਨਾਲ ਇੱਕ ਫਰੈਂਡ ਹੋਰ ਸੀਗਾ। ਉਹ ਉੱਥੇ ਹੁਣ ਤਾਂ ਹੁਣ ਪਤ ਉਹਨਾਂ ਦੇ ਦੱਸਣ ਦੇ ਮੁਤਾਬਕ ਇਹੀ ਆ ਰਿਹਾ ਵੀ ਉੱਥੇ ਫੋਟੋਆਂ ਖਿੱਚ ਰਹੇ ਸੀਗੇ। ਹੁਣ ਆਪਾਂ ਨੂੰ ਤਾਂ ਕੁਛ ਨਹੀਂ ਪਤਾ ਇਸ ਬਾਰੇ ਵੀ ਕੀ ਗੱਲ ਸੀਗੀ ਉੱਥੇ। ਤੇ ਉਸ ਦੌਰਾਨ ਬਸ ਉੱਥੇ ਐਕਸੀਡੈਂਟ ਵਾਪਰ ਗਿਆ ਵੀ ਉਹ ਪਾਣੀ 'ਚ ਡਿੱਗ ਪਈ ਜੀ, ਸਮੁੰਦਰ 'ਚ।
ਹੂੰ।
ਹਾਂਜੀ, ਤੇ ਅਸੀਂ ਇਹੀ ਮੰਗ ਕਰਦੇ ਵੀ ਸਾਡੀ ਮਦਦ ਕੀਤੀ ਜਾਵੇ ਤੇ ਸਾਨੂੰ ਅਹ ਤਲਾਸ਼ ਕਰਨ ਵਿੱਚ ਸਾਡੀ ਸਰਕਾਰ ਕੋਈ ਨਾ ਕੋਈ ਮਦਦ ਕਰੇ। ਕੇਂਦਰ ਸਰਕਾਰ ਨੂੰ ਇਹੀ ਮੰਗ ਕਰਦੇ ਹਾਂ ਜੀ ਵੀ ਪਹੁੰ-
ਕੀ ਤੁਹਾਨੂੰ ਸ਼ੱਕ ਹੈਗਾ ਕੋਈ ਵੀ ਇਸ ਤਰ੍ਹਾਂ ਦੀ ਘਟਨਾ ਹੋਈ ਹੈ ਜਾਂ ਲੱਗਦਾ ਵੀ ਫੇਕ ਵੀ ਹੋ ਸਕਦੀ ਹੈ ਜੀ?
ਨਾ, ਤੁਹਾਨੂੰ ਇਹ ਅਸਲ ਸੱਚਾਈ ਨਹੀਂ ਪਤਾ ਲੱਗੀ ਜੀ ਵੀ ਇਹ ਗੱਲ ਸੱਚ ਆ ਜਾਂ ਝੂਠ ਆ। ਵੀ ਉੱਥੋਂ ਦੀ ਪੁਲਿਸ ਦੇ ਮੁਤਾਬਕ ਜੋ ਉਹਨਾਂ ਨੇ ਉੱਥੋਂ ਦੇ ਬਿਆਨ ਲਏ ਸੀਗੇ, ਜੋ ਉੱਥੇ ਮੌਜੂਦ ਸੀਗਾ ਮੌਕੇ ਤੇ, ਉਹਨਾਂ ਦੇ ਮੁਤਾਬਕ ਇਹੀ ਸੀਗਾ ਵੀ ਲੜਕੀ ਇਹ ਡਿੱਗੀ ਆ ਪਾਣੀ 'ਚ, ਪਰ ਅਸੀਂ ਅਸਲ ਸੱਚ ਹਜੇ ਨਹੀਂ ਮੰਨ ਰਹੇ ਇਸ ਗੱਲ ਨੂੰ।
ਕਿ ਨਾਲ ਹੋਰ ਕੁੜੀਆਂ ਹੈਗੀਆਂ ਕੋਈ, ਉਹਨਾਂ ਨਾਲ ਸੰਪਰਕ ਨਹੀਂ ਹੋ ਪਾਇਆ ਕਿਸੇ ਨੇ? ਕੋਈ ਕੋਈ ਗੱਲ ਦੱਸਦਾ ਹੋਵੇ ਕੋਈ?
ਨਾਲ ਕੁੜੀ ਸੀਗੀ ਉਹਨਾਂ ਦੇ, ਅਸੀਂ ਘਰ ਵੀ ਗਏ ਸੀਗੇ, ਉਹਨਾਂ ਨੂੰ ਕਾਲ ਆਈ ਹੋਊਗੀ, ਉਹਨੇ ਦੱਸਿਆ ਸੀਗਾ ਵੀ ਇਹ ਲੜਕੀ ਵੀ ਮੇਰੇ ਨਾਲ ਰਹਿੰਦੀ ਸੀਗੀ, ਉਹਨੇ ਦੱਸਿਆ ਸੀਗਾ ਜੀ ਇਸ ਬਾਰੇ।
ਪਰ ਇਹ ਕੁਛ ਨਹੀਂ ਦੱਸਣ ਨੂੰ ਤਿਆਰ ਵੀ ਹੋਇਆ?
ਇਸ ਤੋਂ ਬਾਅਦ ਉਸ ਕੁੜੀ ਦਾ ਨੰਬਰ ਨਹੀਂ ਲੱਗ ਰਿਹਾ ਜੀ, ਆਫਲਾਈਨ ਆ ਰਿਹਾ, ਤੇ ਨਾ ਹੀ ਉਹਦੇ ਨਾਲ ਕੋਈ ਗੱਲਬਾਤ ਹੋਈ ਇਸ ਤੋਂ ਬਾਅਦ ਸਾਡੀ। ਬਸ ਉਸ ਟਾਈਮ ਲਾਸਟ ਗੱਲ ਹੋਈ ਸੀਗੀ ਜੀ, ਜਿਸ ਜਿਸ ਦਿਨ ਉਹ ਕੁੜੀ ਨੇ ਸਾਨੂੰ ਇਹ ਗੱਲ ਦੱਸੀ ਹੈ ਜੀ।
ਪੰਦਰਾਂ ਤਰੀਕ ਤੋਂ ਬਾਅਦ ਦੀ ਘਟਨਾ ਹੈਗੀ ਹੈ?
ਹਾਂ ਜੀ, ਪੰਦਰਾਂ ਤੋਂ ਬਾਅਦ ਦੀ।
ਹੁਣ ਜਿਵੇਂ ਸੱਤ ਦਿਨ ਹੋ ਗਏ ਤਾਂ ਕੁਝ ਨਹੀਂ ਪਤਾ ਲੱਗਾ?
ਹਾਂ ਜੀ, ਕੁਝ ਨਹੀਂ ਪਤਾ ਲੱਗਿਆ ਜੀ ਹਜੇ ਤੱਕ।
ਕਿੰਨਾ ਕੁ ਔਖੀ ਭੇਜੀ ਸੀ ਤੁਸੀਂ ਜਦੋਂ ਭੇਜੀ ਹੈ, ਕੀ ਉਮੀਦਾਂ ਲਾ ਕੇ ਭੇਜੀ ਸੀ ਜਦੋਂ ਬਾਹਰ ਭੇਜੀ ਸੀ ਤੁਹਾਡੀ ਤੁਹਾਡੀ ਸਿਸਟਰ ਲੱਗਦੀ ਸੀ?
ਹਾਂਜੀ, ਮੇਰੀ ਛੋਟੀ ਭੈਣ ਸੀਗੀ।
ਹੂੰ।
ਅਸੀਂ ਤਾਂ ਇਹੀ ਉਮੀਦਾਂ ਲਾਈਆਂ ਸੀ ਵੀ ਚਲੋ ਆਪਦਾ ਕੋਈ ਪਰਿਵਾਰ 'ਚ ਕੋਈ ਮਾੜਾ ਮੋਟਾ ਜੀ ਸੁਧਾਰ ਹੋ ਜਾਊਗਾ ਜੀ, ਵੀ ਅਸੀਂ ਕਰਜ਼ਾ ਚੱਕ ਕੇ ਭੇਜੀ ਸੀਗੀ ਜ਼ਮੀਨ ਵੇਚ ਕੇ। ਬਸ ਆਹ ਹੋਰ ਗੱਲ ਸੀਗੀ ਜੀ, ਉਹਨਾਂ ਨਾਲ ਸਾਡਾ ਸੋਸ਼ਲ ਮੀਡੀਆ ਤੇ ਕਾਫੀ ਗੱਲ ਹੁੰਦੀ ਸੀ ਵੈਸੇ ਤਾਂ, ਪਰ ਪਿਛਲੇ ਕੁਛ ਤਿੰਨ ਚਾਰ ਮਹੀਨਿਆਂ ਤੋਂ ਉਹਨਾਂ ਨੇ ਸੋਸ਼ਲ ਮੀਡੀਆ ਚਲਾਉਣਾ ਬਿਲਕੁਲ ਬੰਦ ਹੀ ਕਰਤਾ ਸੀਗਾ ਜੀ।
ਹਾਂਜੀ। ਅਕਾਊਂਟ ਕਿਹੜੇ ਕਿਹੜੇ ਬੰਦ ਕਰਤੇ? ਪਹਿਲਾਂ ਕਿੱਥੇ ਕਿੱਥੇ ਪਾਉਂਦੀ ਸੀ ਵੀਡੀਓ, ਫੋਟੋ ਵਗੈਰਾ?
ਹਾਂਜੀ, Instagram, ਸਨੈਪਚੈਟ ਜੀ ਸਭ ਯੂਜ਼ ਕਰਦੇ ਸੀਗੇ ਜੀ। ਉਹ ਇਹ ਤੋਂ ਬਾਅਦ ਬੰਦ ਹੀ ਕਰਤਾ ਵੀ ਕੋਈ ਡਿਸਕਨੈਕਟ ਹੀ ਹੋ ਗਿਆ ਸੀਗਾ ਜੀ, ਉਸ ਚੀਜ਼ ਡਿਲੀਟ ਹੋ ਗਏ ਸੀ ਅਕਾਊਂਟ ਮਤਲਬ।
ਵੀ ਐਂ ਨਹੀਂ ਦੱਸਿਆ।
ਇਹਦੇ ਵਿੱਚ ਜਾਂਚ, ਸਾਰੇ ਮਾਮਲੇ ਦੀ ਜਾਂਚ ਦੀ ਮੰਗ ਕਰਦੇ ਹੈਗੇ।
ਹਾਂਜੀ, ਅਸੀਂ ਉੱਚ ਪੱਧਰੀ ਜਾਂਚ ਦੀ ਮੰਗ ਕਰਦੇ ਹਾਂ ਵੀ ਵੱਧ ਤੋਂ ਵੱਧ ਸਾਡੀ ਮਦਦ ਕੀਤੀ ਜਾਵੇ ਤੇ ਸਾਰੀ ਗੱਲ ਸਾਹਮਣੇ ਲਿਆਂਦੀ ਜਾਵੇ ਵੀ ਕੀ ਘਟਨਾਕ੍ਰਮ ਹੋਇਆ ਉੱਥੇ, ਕੀ ਗੱਲ।
ਹਾਲਾਂਕਿ ਸੰਦੀਪ ਕੌਰ ਕਿਵੇਂ ਲਾਪਤਾ ਹੋਈ, ਇਸ ਦਾ ਪਤਾ ਤਾਂ ਪੁਲਿਸ ਜਾਂਚ ਤੋਂ ਬਾਅਦ ਹੀ ਲੱਗੇਗਾ, ਪਰ ਇਹ ਮਾਮਲਾ ਕਿਤੇ ਨਾ ਕਿਤੇ ਸ਼ੱਕੀ ਜਾਪ ਰਿਹਾ ਹੈ। ਦੂਜੇ ਪਾਸੇ ਪਰਿਵਾਰਕ ਮੈਂਬਰ ਅਤੇ ਰਿਸ਼ਤੇਦਾਰ ਸ਼ੱਕ ਜਤਾ ਰਹੇ ਨੇ ਕਿ ਉਹਨਾਂ ਦੀ ਬੇਟੀ ਦਾ ਕਤਲ ਹੋਇਆ ਹੋ ਸਕਦਾ ਹੈ। ਫਿਲਹਾਲ ਇਸ ਪੂਰੇ ਮਾਮਲੇ 'ਚ ਪੰਜਾਬ ਸਰਕਾਰ ਜਾਂ ਭਾਰਤ ਸਰਕਾਰ ਕੀ ਕਦਮ ਚੁੱਕਦੀ ਏ, ਇਹ ਵੀ ਦੇਖਣ ਵਾਲੀ ਗੱਲ ਹੋਵੇਗੀ। ਬਠਿੰਡਾ ਤੋਂ ਪ੍ਰਵਿੰਦਰਜੀਤ ਸਿੰਘ, Central Punjab TV.